ਬੰਦਿਆਂ ਨੇ ਜਨਾਨੀਆਂ ਦੇ ਮੋਬਾਈਲਾਂ ਤੋਂ ਤੰਗ ਆ ਕੇ ਦਿਨ ਚੜ੍ਹਦੇ ਸਾਰ ਹੀ ਕਰਤਾ ਕਾਂਡ। ਅੱਜ ਕੱਲ੍ਹ mobile ਫੋਨਾਂ ਨੇ ਇੱਕੋ ਘਰ ਵਿੱਚ ਰਹਿੰਦੇ ਪਰਿਵਾਰਕ ਮੈਂਬਰ ਵੀ ਇੱਕ ਦੂਜੇ ਲਈ ਬੇਗਾਨੇ ਕਰ ਦਿੱਤੇ ਨੇ, ਕਿਉਂਕਿ ਹਰ ਕੋਈ ਪਰਿਵਾਰਾਂ ਨਾਲੋਂ ਵੱਧ ਸਮਾਂ ਮੋਬਾਈਲਾਂ ਵਿੱਚ ਬਿਤਾਉਂਦਾ ਏ। ਪਰ ਹੁਣ mobile ਤੋਂ ਅੱਕੇ ਪਤੀਆਂ ਨੇ ਇਕੱਠੇ ਹੋ ਕੇ ਕਰਤਾ ਆਹ ਕੰਮ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁਝ ਵਿਅਕਤੀ ਇੱਟਾਂ ਰੋੜਿਆਂ ਨਾਲ mobile ਭੰਨ ਰਹੇ ਨੇ। ਦਰਅਸਲ ਇੱਕ ਪਿੰਡ ਵਿੱਚ ਵਿਅਕਤੀ mobile ਫੋਨਾਂ ਤੋਂ ਇੰਨੇ ਤੰਗ ਆ ਚੁੱਕੇ ਸੀ, ਕਿਉਂਕਿ ਉਹਨਾਂ ਦੀਆਂ ਘਰਵਾਲੀਆਂ ਚੌਵੀ ਘੰਟੇ mobile ਫੋਨ ਦੇਖਦੀਆਂ ਰਹਿੰਦੀਆਂ ਸੀ ਅਤੇ ਕਈ ਤਾਂ ਹਰ ਰੋਜ਼ ਨਵੀਆਂ-ਨਵੀਆਂ ਰੀਲਾਂ ਬਣਾਉਣ ਵਿੱਚ ਲੱਗੀਆਂ ਰਹਿੰਦੀਆਂ ਸੀ, ਜਿਸ ਕਰਕੇ ਵਿਚਾਰੇ ਘਰ ਵਾਲਿਆਂ ਨੂੰ ਘਰ ਦੇ ਅੱਧੇ ਕੰਮ ਆਪ ਕਰਵਾਉਣੇ ਪੈਂਦੇ ਸੀ ਅਤੇ ਰੋਟੀ ਵੀ ਟਾਈਮ ਤੇ ਨਹੀਂ ਮਿਲਦੀ ਸੀ। ਜਿਸ ਤੋਂ ਤੰਗ ਆ ਕੇ ਪਿੰਡ ਦੇ ਸਾਰੇ ਹੀ ਵਿਅਕਤੀ ਆਪਣੀਆਂ ਘਰਵਾਲੀਆਂ ਦੇ ਫੋਨ ਖੋਹ ਕੇ ਪਿੰਡ ਦੀ ਇੱਕ ਸਾਂਝੀ ਥਾਂ ਤੇ ਰੱਖ ਕੇ ਇੱਟਾਂ ਰੋੜਿਆਂ ਨਾਲ ਭੰਨਣ ਲੱਗੇ ਅਤੇ ਸਾਰਿਆਂ ਨੇ ਸਹੁੰ ਖਾਧੀ ਕਿ ਅੱਜ ਤੋਂ ਬਾਅਦ ਆਪਣੀਆਂ ਘਰਵਾਲੀਆਂ ਨੂੰ ਫੋਨ ਨਹੀਂ ਲੈ ਕੇ ਦੇਵਾਂਗੇ। ਸੋ ਤੁਹਾਨੂੰ ਇਹ ਫੈਸਲਾ ਕਿਵੇਂ ਲੱਗਿਆ, ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।